ਖਾਂਦੇ ਟੀਚਰ ਬਈ ਤੇ ਕਿਹੜਾ ਬਣੇ ਫਿਊਚਰ ਬਈ। ਫੜ ਮੰਗ ਪੱਤਰ ਵੀ ਪਾੜ ਦਿੱਤੇ ਤੇ ਕੁਰਸੀਆਂ ਉੱਤੇ ਚਾੜ ਦਿੱਤੇ। ਫੜ ਮੰਗ ਪੱਤਰ ਵੀ ਪਾੜ ਦਿੱਤੇ ਤੇ ਟੈਂਕੀਆਂ ਉੱਤੇ ਚਾੜ ਦਿੱਤੇ ਜੀ। ਭਾਣਾ ਰੋਜ਼ ਹੀ ਵਾਪਰਦਾ, ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ। ਪੰਜਾਬ ਦੇ ਵੱਖ-ਵੱਖ ਵਰਗਾਂ ਦੀ ਕਹਾਣੀ ਇਨਕਲਾਬੀ ਕਵਿਸ਼ਰੀ ਜੱਥਾ ਆਪਣੇ ਕਵਿਸ਼ਰੀ ਰੰਗ ਦੇ ਵਿੱਚ ਇਸ ਤਰ੍ਹਾਂ ਪੇਸ਼ ਕਰ ਰਿਹਾ।
ਉਹ ਹੱਥ ਪੈ ਜੇ ਜਹਾਜ਼ ਦੀ ਤਾਕੀ ਨੂੰ, ਮੈਂ ਸੱਦ ਲੂੰ ਰਹਿੰਦਿਆਂ ਬਾਕੀ ਨੂੰ। ਹਰ ਗੱਭਰੂ ਇਹੋ ਸੋਚੇ ਤੇ ਮਨ ਬਾਹਰ ਜਾਣ ਨੂੰ ਲੋਚੇ, ਘਰ ਘਰ ਦੀ ਕਹਾਣੀ ਏ।
ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀਏ। ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀਏ।
ਹੱਥ ਪੈ ਜੇ ਜਹਾਜ਼ ਦੀ ਤਾਕੀ ਨੂੰ, ਮੈਂ ਸੱਦ ਲੂੰ ਰਹਿੰਦਿਆਂ ਬਾਕੀ ਨੂੰ। ਹਰ ਗੱਭਰੂ ਇਹੋ ਸੋਚੇ ਤੇ ਮਨ ਬਾਹਰ ਜਾਣ ਨੂੰ ਲੋਚੇ, ਘਰ ਘਰ ਦੀ ਕਹਾਣੀ ਏ।
ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀਏ। ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀਏ।
ਇੱਕ ਲਾਸ਼ ਆਈ ਆ ਬਾਰਡਰ ਤੋਂ, ਇੱਕ ਲਾਹੀ ਲੜਕਦੀ ਗਾਡਰ ਤੋਂ। ਇੱਕ ਲਾਸ਼ ਪੇਟੀ ਵਿੱਚ ਪੈ ਗਈ, ਇੱਕ ਦੇ ਸੂਈ ਨਾੜ ਵਿੱਚ ਰਹਿ ਗਈ, ਪੈਂਦੇ ਵੈਣ ਲਮੇਰੇ ਨੇ।
ਉਹ ਇਨਕਲਾਬ ਦੀਆਂ ਗੱਲਾਂ ਹਾਲ ਬਣਾ ਤੇ ਕਿਹੜੇ ਨੇ? ਇਨਕਲਾਬ ਦੀਆਂ ਗੱਲਾਂ ਹਾਲ ਬਣਾ ਤੇ ਕਿਹੜੇ ਨੇ?
ਆ ਹੁਣ ਪਾ ਕੇ ਗੁਰਾਂ ਦਾ ਬਾਣਾ, ਵਧ ਗਿਆ ਮਲਕ ਭਾਗੋ ਦਾ ਲਾਣਾ। ਡੱਕਾ ਤੋੜ ਦੂਰਾ ਨਹੀਂ ਕਰਦੇ, ਐਸ਼ਾ ਵਿੱਚ ਭੋਰਿਆ ਕਰਦੇ, ਚਿੱਟੀ ਸੌਂਕ ਬਥੇਰੀ ਏ।
ਮਾਇਆ ਸਾਡੇ ਹਿੱਸੇ ਭਗਤਾ ਸੇਵਾ ਤੇਰੀ ਏ। ਮਾਇਆ ਸਾਡੇ ਹਿੱਸੇ ਭਗਤਾ ਸੇਵਾ ਤੇਰੀ ਏ।
ਇੱਥੇ ਡਾਂਗਾ ਖਾਂਦੇ ਟੀਚਰ ਵੀ ਤੇ ਕਿਹੜਾ ਬਣੂ ਫਿਊਚਰ ਵੀ। ਫੜ ਮੰਗ ਪੱਤਰ ਵੀ ਪਾੜ ਦਿੱਤੇ ਜੀ, ਟੈਂਕੀਆਂ ਉੱਤੇ ਚਾੜ ਦਿੱਤੇ ਜੀ, ਭਾਣਾ ਰੋਜ਼ ਹੀ ਵਾਪਰਦਾ।
ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ। ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ।
ਇੱਥੇ ਗੋਲਡ ਸੁਪਨਾ ਬਣ ਗਿਆ ਹੈ, ਲੈ ਚਾਂਦੀ ਸੀਨਾ ਤਣ ਲਿਆ ਹੈ। ਤਾਰਾ ਵਿਸ਼ਵ ਗੁਰੂ ਪਿਆ ਮਾਰੇ, ਯੋਧੇ ਜਿੱਤ ਕੇ ਅੰਤ ਨੂੰ ਹਾਰੇ, ਰੋਲੀ ਜੁੰਡਲੀ ਮੋਰੀ ਬਈ।
ਧੋਬੀ ਪਟਕੇ ਮਾਰੇ ਸਾਡੇ ਦੇਸ਼ ਕਿਸ਼ੋਰੀ ਬਈ। ਧੋਬੀ ਪਟਕੇ ਮਾਰੇ ਸਾਡੇ ਦੇਸ਼ ਕਿਸ਼ੋਰੀ ਬਈ।
ਐਸੇ ਸੱਚ ਐਸੇ ਕਰ ਐਸੇ ਸੱਚ ਕਵਿਸ਼ਰਾਂ ਗਾਉਣੇ, ਜਿਹੜੇ ਹਜਮ ਨ ਸਭ ਦੇ ਆਉਣੇ। ਜੇ ਕੰਮ ਲੋਕ ਕਲਾ ਦਾ ਕਰਨਾ ਪੈਂਦਾ, ਸਭ ਕੁਝ ਹੀ ਫਿਰ ਜਰਨਾ, ਲੋਕੋ ਹੋ ਜੋ ਤਕੜੇ ਬਈ।
ਨੇਰੇ ਦੇ ਨਾਲ ਲੜਨਾ ਹੱਥ ਮਸ਼ਾਲਾਂ ਫੜ ਕੇ ਬਈ। ਨੇਰੇ ਦੇ ਨਾਲ ਲੜਨਾ ਹੱਥ ਮਸ਼ਾਲਾਂ ਫੜ ਕੇ ਬਈ।
ਹਨੇਰੇ ਦੇ ਨਾਲ ਲੜਨਾ ਹੱਥ ਮਸ਼ਾਲਾ ਫੜ ਕੇ ਬਈ। ਬਿਨਾਂ ਕਿਸੇ ਲੰਮੀ ਚੌੜੀ ਭੂਮਿਕਾ ਦੇ ਅਗਲੀ ਰਚਨਾ ਤੁਹਾਡੇ ਨਾਲ ਸਾਂਝੀ ਕਰਨੀ ਆ। ਕੱਲੀ ਕੁਰਸੀ ਦਿਸਦੀ ਤੁਹਾਨੂੰ, ਲੋਕ ਨਾ ਦਿਸਦੇ ਨੇ, ਜਿਹਦੀਆਂ ਬਹੁਤ ਸਾਰੀਆਂ ਉਦਾਹਰਣਾਂ ਦਿੱਤੀਆਂ ਜਾ ਸਕਦੀਆਂ ਤੇ ਤਾਜ਼ੇ ਹਾਲਾਤਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਚਾਹੇ ਉਹ ਪਹਿਲਗਾਮ ਦੀ ਘਟਨਾ ਹੋਵੇ ਤੇ ਚਾਹੇ ਪੁਲਵਾਮਾ ਦਾ ਅਟੈਕ ਹੋਵੇ, ਉਹਨਾਂ ਦੋਨਾਂ ਹਮਲਿਆਂ ਦੇ ਵਿੱਚ, ਵੱਡੇ ਹਾਦਸਿਆਂ ਦੇ।